ਅੱਜ ਜਗਰਾਵਾਂ ਦੇ ਵਿੱਚ 5 ਨੰਬਰ ਚੁੰਗੀ ਦੇ ਬਾਹਰ ਮੇਰੀ ਗੱਡੀ ਦੇ ਆਹ ਚਲੋ ਮੈਂ ਮੰਨਦਾ ਜਾਲੀਆਂ ਲੱਗੀਆਂ ਹੋਈਆਂ ਸੀਗੀਆਂ ਠੀਕ ਹੈ ਆ ਮੇਰਾ ਇਹਨਾਂ ਨੇ ਚਲਾਨ ਕੀਤਾਗਾ ਚਲੋ ਇਹਨਾਂ ਨੇ ਆਪਦਾ ਫਰਜ਼ ਨਿਭਾਤਾ ਚਲਾਨ ਆਪਣਾ ਕਰਤਾ ਕੋਈ ਗੱਲ ਨਹੀਂ ਚਲਾਨ ਭੁਗਤ ਵੀ ਲਵਾਂਗੇ ਮੈਂ ਮੰਨ ਲੈਣਾ ਚੱਲ ਮੇਰੀ ਗਲਤੀ ਆ ਭਾਈ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ ਜਾਲੀਆਂ ਕਿਉਂ ਲਾਈਆਂ ਮੈਂ ਤੁਹਾਨੂੰ ਉਹਦਾ ਵੀ ਸਬੂਤ ਅਗਲਾ ਦੇ ਦਿਨਾ ਆ ਮੇਰੀ ਪਹਿਲੀ ਤਰਖਾਸਤਾ ਮਾਨਜੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਨੇ ਜਿੱਦੇ ਬਾਈ ਸਿੱਧੂ ਮੂਸੇ ਵਾਲੇ ਦੀ ਵਰਸੀ ਸੀਗੀ ਉਦੋਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਲਾ ਕੇ ਇਹਨਾਂ ਨੇ ਆਪ ਥਾਣੇ ਦੇ ਵਿੱਚ ਬੁਲਾਇਆ ਆਪ ਮੇਰੇ ਤੋਂ ਦਰਖਾਸਤ ਲਿਖਾਈ ਵੀ ਤੈਨੂੰ ਥ੍ਰੈਟ ਆਉਂਦੇ ਆ ਵੀ ਤੈਨੂੰ ਧਮਕੀਆਂ ਆਉਂਦੀਆਂ ਨੇ ਦਰਖਾਸਤ ਲਿਖ ਕੇ ਜਾ ਪੁੱਤ ਜਿਹੜੇ ਬੰਦੇ ਤੈਨੂੰ ਥ੍ਰੈਟ ਦਿੰਦੇ ਆ ਕਾਰਵਾਈ ਕਰਾਂਗੇ ਆ ਮੈਂ ਦਰਖਾਸਤ ਦੇ ਕੇ ਆਇਆ ਕੋਈ ਕਾਰਵਾਈ ਨਹੀਂ ਹੋਈ ਉਸ ਬੰਦੇ ਤੇ ਬਸ ਇਦੂ ਬਾਅਦ ਚ ਕੌਣ ਪੁੱਛਦਾ ਤੁਹਾਨੂੰ ਪਤਾ ਹੀ ਆ ਉਦੋਂ ਬਾਅਦ ਚ ਉਹ ਦੂਜੀ ਦਰਖਾਸਤ ਠੀਕ ਹੈ ਦੂਜੀ ਦਰਖਾਸਤ ਨਾਲ ਸਾਰਾ ਕੁਝ ਲਾਇਆ ਉਹਨਾਂ ਦੇ ਵਾਟਸਐਪ ਤੇ ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ ਗੱਡੀ ਦਾ ਜਿਹੜਾ ਨੁਕਸਾਨ ਕੀਤਾ ਸਾਰਾ ਕੁਝ ਲਾਇਆ ਮੈਂ ਚਲੋ ਜੀ ਕੋਈ ਕਾਰਵਾਈ ਨਹੀਂ ਹੋਈ ਆ ਗਈ ਤੀਜੀ ਦਰਖਾਸਤ ਐਸਐਸਪੀ ਸਾਹਿਬ ਦੇ ਆਹ ਦੇਖ ਲੋ ਆ ਦਰਖਾਸਤਾਂ ਦੇ ਥੱਬੇ ਚੱਕੀ ਫਿਰਦਾ ਮੈਂ ਆ ਨੰਬਰ ਆ ਤਾਹਾਂ ਵੀ ਆ ਨੰਬਰਾਂ ਤੋਂ ਹੀ ਧਮਕੀਆਂ ਆਉਂਦੀਆਂ ਨੇ ਕੋਈ ਕਾਰਵਾਈ ਨਹੀਂ ਤੇ ਆ ਫਿਲਮ ਲੱਗੀ ਆ ਜਾਲੀ ਲੱਗੀ ਆ ਮਿੰਟ ਦੇ ਵਿੱਚ ਚਲਾਨ ਕੱਟ ਕੇ ਮੇਰੇ ਹੱਥੇ ਜਿਵੜਾ ਤਾਂ ਵੀ ਭਾਈ ਚਲਾਨ ਕਰਕੇ ਵੀ ਆਪਦਾ ਭਰਕੇ ਆ ਮੈਂ ਤੁਸੀ ਆਏ ਦੱਸੋ ਹੁਣ ਆਮ ਬੰਦਾ ਜਾਵੇ ਤਾਂ ਕਿੱਥੇ ਜਾਵੇ ਹੁਣ ਕੱਲ ਨੂੰ ਜੇ ਮੈਨੂੰ ਕੋਈ ਹੁੰਦਾ ਜੇ ਕੱਲ ਨੂੰ ਥ੍ਰੈਟ ਨੇ ਆਏ ਜਾਂ ਮੈਨੂੰ ਪਤਾ ਇੱਕ ਨਾ ਇੱਕ ਦਿਨ ਮੇਰਾ ਕਿਸੇ ਨੇ ਕੰਮ ਕਰ ਜਾਣਾ ਜੇ ਮੈਨੂੰ ਕੱਲ ਨੂੰ ਕੋਸ਼ ਹੁੰਦਾ ਤਾਂ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਹੋਊਗੀ ਜਿੰਨਾਂ ਕੋਲ ਮੈਂ ਆਂ ਦਰਖਾਸਤਾਂ ਲਿਖਾਈਆਂ ਹੋਈਆਂ ਨੇ ਜਿੰਨਾਂ ਕੋਲੇ ਮੇਰੀਆਂ ਦਰਖਾਸਤਾਂ ਪਈਆਂ ਨੇ ਉਹ ਅਫਸਰਾਂ ਜਿਹੜੇ ਉਹ ਜ਼ਿੰਮੇਵਾਰ ਹੋਣਗੇ ਸੌਣ ਲਗੇ ਦਿਲ ਤੇ ਪੱਥਰ ਰੱਖ ਕੇ ਅੱਜ ਮੈਂ ਇਹ ਵੀਡੀਓ ਬਣਾ ਰਿਹਾ ਇਹ ਮੈਂ ਏਸੇ ਕਰਕੇ ਸਾਹਮਣੇ ਰੱਖੀਆਂ ਸੀ ਡੈਸ਼ਬੋਰਡ ਦੇ ਵਿੱਚ ਇੱਥੇ ਜਾਗਰਾਮਾਂ ਦੇ ਵਿੱਚ ਵੀ ਮੇਰੀ ਗੱਡੀ ਜਿਹੜੀ ਪੰਨੀ ਗਈ ਆ ਝੱਜ ਵਾਲੀਆਂ ਲਾ ਕੇ ਮੈਂ ਨੰਗੇ ਆ ਇਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ ਮੈਨੂੰ ਐਂ ਦੱਸੋ ਜਦੋਂ ਤਾਂ ਮੈਨੂੰ ਕਰਨਾ ਹੁੰਦਾਗਾ ਨજરਬੰਦ ਉਦੋਂ ਵੀ ਮੈਂਟੋ ਮੈਂਟ ਆ ਜਾਂਦੇ ਆ ਵੀ ਆ ਜਾ ਭਾਈ ਨજરਬੰਦ ਕਰਦੀਏ ਥਾਣੇ 'ਚ ਰੱਖ ਲਈਏ ਸਵੇਰੇ ਸ਼ਾਮ ਮੈਨੂੰ ਉਥੇ ਬਿਠਾ ਕੇ ਤੋੜ ਦਿੰਦੇ ਆ ਠੀਕ ਆ ਉਦੋਂ ਰਫਤਾਰ ਯਾਦ ਆ ਜਾਂਦਾ ਹੁਣ ਇਹਨਾਂ ਨੂੰ ਐਂ ਨਹੀਂ ਦਿੰਦਾ ਮੈਂ ਆਪਦੇ ਘਰ ਲਈ ਤੁਰਿਆ ਫਿਰਦਾ ਮੈਨੂੰ ਐਂ ਦੱਸ ਤੋ ਆ ਕੱਲੀ ਕੱਲੀ ਜੇ ਮੇਰੇ ਕੋਲ ਪ੍ਰੂਫ ਨਾ ਹੁੰਦੇ ਫਿਰ ਇਹ ਗੱਲ ਕਰਨ ਫਿਰ ਇਹਨਾਂ ਨੇ ਕਿਹਾ ਕਹਿੰਦੇ ਜੀ ਸਾਡੀ ਡਿਊਟੀ ਆ ਜਿਹੜੇ ਅਫਸਰਾਂ ਦੇ ਕੋਲ ਤੂੰ ਦਰਖਾਸਤ ਲਖਾਈਆਂ ਜਾ ਕੇ ਉਹਨਾਂ ਨਾਲ ਗੱਲ ਕਰ ਹੁਣ ਉਹਨਾਂ ਨੇ ਕੀ ਗੱਲ ਕਰਾਂ ਮੈਨੂੰ ਆਏ ਦੱਸ ਦੋ ਤੁਸੀਂ ਜੇ ਮੇਰਾ ਕਸੂਰ ਆ ਮੈਂ ਮੰਨ ਲਈ ਗਲਤੀ ਮੇਰੀ ਗਲਤੀ ਹੈ ਭਾਈ ਜਾਲੀਆਂ ਲਾਈਆਂ ਚਲ ਮੰਨ ਲਈ ਚਲਾਨ ਕੱਟਦਾ ਡਿਊਟੀ ਆ ਮੰਨ ਲਈ ਗਲਤੀ ਇਹਨਾਂ ਦੀ ਇਹ ਡਿਊਟੀ ਨਹੀਂ ਬਣਦੀ ਵੀ ਆਮ ਬੰਦੇ ਨੂੰ ਇੰਨੇ ਥ੍ਰੈਟ ਆਉਂਦੇ ਆ ਜਿਹੜਾ ਬੰਦਾ ਧਮਕੀ ਦਿੰਦਾ ਉਹਨੂੰ ਅਸੀਂ ਫੜੀਏ ਉਹਦੇ ਖਿਲਾਫ ਕਾਰਵਾਈ ਕਰੀਏ ਉਹਦੇ ਤੇ ਕਾਰਵਾਈ ਕਿਹਨੇ ਕਰਨੀ ਆ ਆਹ ਵੀਡੀਓ ਮੇਰੀ ਮਾਨ ਜੋਗ ਐਸਐਸਪੀ ਸਾਹਿਬ ਤੱਕ ਵੀ ਜਾਣੀ ਚਾਹੀਦੀ ਆ ਜਗਰਾਮਾ ਦੇ ਵਿੱਚ ਮੈਂ ਆਪਦੀ ਗਲਤੀ ਮੰਨਦਾ ਜੀ ਜਾਲੀਆਂ ਲਾਈਆਂ ਨੇ ਤੇ ਆਪਾਂ ਪ੍ਰਸ਼ਾਸਨ ਆਪਦੀ ਗਲਤੀ ਕਦੋਂ ਮੰਨੂਗਾ ਦਰਖਾਸਤਾਂ ਮੈਂ ਕਿੰਨਾ ਟਾਈਮ ਮੈਂ ਆ ਇੱਥੇ ਗੱਡੀ ਦਾ ਇੱਥੇ ਵੀ ਲਵਾ ਲੂੰਗਾ ਐ ਸਾਰੀਆਂ ਕਰਕੇ ਆਏ ਕੱਲੀ ਕੱਲੀ ਲਵਾ ਕੇ ਘੁੰਮ ਲਿਆ ਕਰੂੰ ਫਿਰ ਜਿੱਥੇ ਪਾਈ ਜਾਂਦਾ ਬੰਦੇ ਦਾ ਭੋਗ ਆ ਉੱਦੋਂ ਤੁਸੀਂ ਕਹਨੇ ਹੋ ਆਏ ਹੋ ਗਿਆ ਫਲਾਨਾ ਹੋ ਗਿਆ ਉੱਥੇ ਪਰਿਵਾਰ ਨੂੰ ਵੀ ਸਿਕਿਉਰਿਟੀਆ ਦੇਣ ਲੱਗ ਜਾਨੇ ਹੋ ਤੁਸੀਂ ਉਹਨਾਂ ਦੇ ਮੈਨੂੰ ਕੋਈ ਚੱਕਰ ਨਹੀਂ ਹੈ 2000 ਰੁਪਿਆਗਾ 3000 10000 15000 ਮੈਂ ਭਰਿਆ ਹੂੰ ਚਲਾਣ ਮੈਨੂੰ ਕੋਈ ਚੱਕਰ ਨਹੀਂ ਦਿਲ ਤਾਂ ਉਦੋਂ ਦਸਦਾ ਜਦੋਂ ਐਨੇ ਥ੍ਰੈਟ ਆਉਂਦੇ ਆ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਨੂੰ ਤਾਂ ਦੱਸੋ ਤੁਸੀਂ ਕਿਹੜੇ ਖੂਜ ਜਾਈਏ ਅਸੀਂ ਉਹ ਖੂ ਮੈਨੂੰ ਪੱਟ ਕੇ ਦੇ ਦਿਓ ਮੈਂ ਜਾ ਕੇ ਛਾਲ ਮਾਰ ਦਿੰਦਾ ਉਹ ਚ ਇਨਾ ਦੁਖੀ ਹੋ ਕੇ ਮੈਂ ਇਹ ਗੱਲ ਕਹਿ ਰਿਹਾ ਅਗਲੀ ਗੱਲ ਦੇਖ ਲਓ ਜਿੰਨੇ ਚਲਾਨ ਹੋਣਗੇ ਇੱਥੇ ਇੱਕ ਵੀ ਵੱਡੀ ਗੱਡੀ ਵਾਲਾ ਬੰਦਾ ਰੋਕ ਕੇ ਦਿਖਾ ਦੇਣਾ 90% ਮੋਟਰਸਾਈਕਲ ਵਾਲੇ ਦੇ ਚਲਾਨ ਹੋਣਗੇ ਇੱਥੇ ਤੱਕ ਰਿਕਸ਼ੇ ਵਾਲੇ ਦਾ ਵੀ ਕੱਟ ਦੇਣਗੇ ਇੱਥੇ ਵੱਡੀ ਗੱਡੀ ਕੋਈ ਰੋਕਦੀ ਦਿਖਾ ਦਿਓ ਲੈ ਆ ਜਾਂਦੀ ਆ ਸਕਾਰਪੀਓ ਦਿਖਾ ਦੇ ਲੈ ਆ ਰੋਕੋ ਇਹਨੂੰ ਲੈ ਉਹ ਜਾਂਦੀ ਆ ਆ ਫਿਲਮ ਵੀ ਲੱਗੀ ਹੋਈ ਆ ਆ ਫਿਲਮ ਲੱਗੀ ਵਾਲਾ ਉਹ ਪਿੱਛੇ ਨੰਬਰ ਪਲੇਟ ਵੀ ਹੈ ਨਹੀਂ ਲੈ ਰੋਕ ਲੈਣ ਪੈਂਦਾ ਹੀ ਨਹੀਂ ਜਿਗਰਾ ਪੈਂਦਾ ਹੀ ਨਹੀਂ ਲੱਤਾਂ ਨਹੀਂ ਭਾਰ ਚੱਲਦੀਆਂ ਸਾਡੇ ਯਾਰ ਕੇ ਬੰਦੇ ਨੂੰ ਮਿੰਟੇ ਚਲਾਨ ਕੱਟ ਕੇ ਲੋਕ ਪਤਾ ਨਹੀਂ ਕਿਉਂ ਨਹੀਂ ਬੋਲਦੇ ਸਾਲੇ ਮਰਜਨਾ ਜ਼ਮੀਰਾਂ ਵਾਲਿਆ ਜੰਨੇ ਇਥੇ ਤੁਰੇ ਫਿਰਦੇ ਆ ਉਹ ਜਾਵੜੀ ਫਲਮ ਨਾ ਸਰਕਾਰੀ ਨੰਬਰ ਪਲੇਟ ਆ ਨਾ ਉਹ ਤੇ ਕੋਸ਼ੋਰ ਆ ਉਹ ਫਲਮ ਲੱਗੀ ਆ ਸਾਰੀ ਫਲ ਇਹਨਾਂ ਨੂੰ ਦਿਸ ਹੀ ਨਹੀਂ ਉਹ ਜਾਵੜੀ ਕੋਲ ਦੀ ਕਾਲੇ ਰੰਗ ਦੀ ਸਕਾਰਪਿਓ ਆ ਦੱਸ ਗਈ ਨਾ ਬੰਦਾ ਵੀ ਚੋਰ ਬੈਠਾ ਇਹ ਚ ਆਪਦਾ ਘਰ-ਵਾਰ ਛੱਡੀ ਬੈਠਾ ਸਰ ਕੋ ਛੱਡੀ ਬੈਠਾ ਮੈਂ ਬਸ ਕੋਈ ਗੱਲ ਨਹੀਂ ਭਾਈ ਬਹੁਤ-ਬਹੁਤ ਧੰਨਵਾਦ ਇਹਨਾਂ ਦਾ ਵੀ ਧੰਨਵਾਦ ਆ ਚਲੇ ਗਏ ਬਸ ਉਹ ਦਿਖਾ ਦੇ ਹੁਣ ਬਸ ਬਾਅਦ ਚਲੇ ਗਏ ਬਸ ਠੀਕ ਐ ਧੰਨਵਾਦ ਇਹਨਾਂ ਦਾ ਵੀ ਆਪਣਾ ਚਲਾਨ ਕੱਟਣਾ ਸੀ ਲਾ ਕੇ ਡਿਊਟੀ ਆਪਦੀ ਕਰਕੇ ਚਲੇ ਗਿਆ ਬਾਈਗੁਰ ਜੀ ਦਾ ਖਾਲਸਾ ਬਾਈਗੁਰ ਜੀ ਕੀ ਫਤਿਹ ਤੇ ਤੁਸੀਂ ਵੀ ਸੁੱਤੇ ਰਹੋ ਭਾਈ ਪੰਜਾਬ ਆਈ ਬਚੂਗਾ